ਦੇਖੋ ਜੀ। ਹਾਂਜੀ, ਕੀ ਹਾਲ ਚਾਲ ਦੋਸਤੋ, ਤੁਹਾਡਾ ਆਪਣੇ ਇਸ YouTube channel ਦੇ ਉੱਤੇ ਪਹਿਲਾ vlog. ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਣਾ ਪੇਪਰ ਸੀ, ਇਹਦੇ ਪੇਪਰ ਦੇ ਕੇ ਆਪਾਂ ਖੜੇ ਹੋਏ ਹਾਂ ਜੀ ਜੋਧਪੁਰ ਦੇ ਹੈੱਡਾਂ ਤੇ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਪੁਰਾਣੇ ਸਮੇਂ ਦੇ ਹੈੱਡ ਹੈ ਜੀ। ਤੇ ਵਿਹਲੇ ਸੀਗੇ ਜੀ, ਕੀਤਾ ਕਿ vlog ਬਣਾ ਲਈਏ ਅੱਜ ਆਪਾਂ। ਤੇ ਇੱਧਰ ਆਪਣੇ ਇੱਕ ਹਵੇਲੀ ਵੀ ਆ ਬਹੁਤ ਪੁਰਾਣੀ, ਅੰਗਰੇਜ਼ਾਂ ਦੇ ਸਮੇਂ ਦੀ, ਤੁਹਾਨੂੰ ਅੱਜ ਦਿਖਾਉਣੇ ਆ। ਤੇ ਚਲੋ ਮਿਲਦੇ ਆ ਤੁਹਾਨੂੰ ਹਵੇਲੀ ਕੋਲੇ। ਆਹ ਹਵੇਲੀ ਆ ਜੀ ਜਿਹਦੀ ਅਸੀਂ ਗੱਲ ਕਰਦੇ ਸੀ, ਬਹੁਤ ਪੁਰਾਣੀ ਆ, ਉੱਨੀ ਸੌ ਸੰਤਾਲੀ ਵੇਲੇ ਦੀ। ਤੁਸੀਂ ਦੇਖ ਸਕਦੇ ਹੋ, ਫੋਟੋਆਂ ਫੋਟੋਆਂ ਵਾਸਤੇ ਵੀ ਬਹੁਤ ਵਧੀਆ ਮਾਹੌਲ ਆ, ਪੂਰੀ ਸ਼ਾਂਤੀ ਹੈ ਜੀ ਇੱਥੇ। ਦੇਖੋ ਜੀ, ਪੰਛੀ ਬੋਲ ਰਹੇ ਨੇ। ਦੇਖੋ ਜੀ, ਤੁਹਾਨੂੰ ਅੰਦਰੋਂ ਚੱਲ ਕੇ ਵੀ ਦਿਖਾ ਸਕਦੇ ਆ। ਦੇਖੋ ਜੀ, ਬਹੁਤ ਸੋਹਣੀ ਪੁਰਾਣੀ ਹਵੇਲੀ ਹੈ ਜੀ ਇਹ। ਆਹ ਦੇਖੋ ਜੀ, ਹੁਣ ਇਹ ਐਂ ਸੁੰਨਸਾਨ ਪਈ ਹੈ ਬਹੁਤ ਸਮੇਂ ਤੋਂ। ਤੁਸੀਂ ਦੇਖ ਸਕਦੇ ਹੋ ਹਾਲਾਤ ਇਹਦੇ। ਆਹ ਦੇਖੋ ਜੀ ਹਵੇਲੀ ਦਾ ਬੈਕਗ੍ਰਾਉਂਡ ਦੇਖ ਸਕਦੇ ਹੋ ਤੁਸੀਂ। ਹੁਣ ਤਾਂ ਹਾਲਾਤ ਇਹਦੇ ਬਹੁਤ ਮਾੜੇ ਹੋ ਗਏ ਨੇ। ਹੁਣ ਤੁਹਾਨੂੰ ਹਵੇਲੀ ਦਿਖਾ ਦਿੱਤੀ ਹੈ ਜੀ। ਹੁਣ ਆਪਾਂ ਚੱਲਦੇ ਹਾਂ ਕੁਝ ਖਾਣ ਪੀਣ, ਭੁੱਖ ਲੱਗੀ ਸੀਗੀ। ਤੇ ਆਪਣੇ ਨਾਲ ਆਪਣਾ ਕਾ ਯਾਰ ਆਇਆ ਹੈਗਾ, ਦੇਖੋ ਜੀ। ਤੇ ਚਲੋ ਚੱਲਦੇ ਹਾਂ, ਕੁਝ ਖਾਣੇ ਪੀਣੇ ਆ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲ। ਤੁਹਾਨੂੰ vlog ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ vlog ਦੇ ਵਿੱਚ, ਧੰਨਵਾਦ।